ਮੈਮ, ਅੱਜ ਜੋ ਰੇਡ ਕੀਤੀ ਗਈ ਹੈਗੀ ਹੈ, ਕਿਸ ਰਿਗਾਰਡਿੰਗ ਰੇਡਸ ਰਹੀ ਹੈ ਔਰ ਕਿਸ ਕਿਸ ਇਲਾਕੇ 'ਚ ਰੇਡ ਰਹੀ ਹੈ, ਉਹ ਸਾਰੇ ਬਾਰੇ।
ਦੇਖੋ, ਇਹ ਸਾਡੀ ਇੱਕ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਹੈਗਾ, ਜਿਹਦੇ ਵਿੱਚ ਕਿ ਜੋ ਸਾਡੇ ਵੱਲੋਂ ਜਿਨ੍ਹਾਂ ਏਰੀਆ ਦੇ ਵਿੱਚ ਸਾਨੂੰ ਅ, ਨਸ਼ਾ ਵੇਚਣ ਦੀ ਇਤਲਾਹ ਆਉਂਦੀ ਹੈ ਜਾਂ ਪਹਿਲਾਂ ਵੀ ਇਤਲਾਹ ਆਉਂਦੀਆਂ ਰਹੀਆਂ ਸੇਫ ਪੰਜਾਬ ਟਿਪ ਲਾਈਨ ਦੇ ਉੱਪਰ, ਸੋ ਉਹਦੇ ਮੁਤਾਬਿਕ ਸਾਡੇ ਵੱਲੋਂ ਉੱਥੇ ਕਾਰਵਾਈ ਕੀਤੀ ਜਾਂਦੀ ਹੈ। ਸੇਫ ਪੰਜਾਬ ਟਿਪ ਲਾਈਨ, ਮੈਂ ਤੁਹਾਨੂੰ ਦੱਸਾਂਗੀ, ਇੱਥੇ ਪਬਲਿਕ ਦਾ ਕੋਈ ਵੀ ਬੰਦਾ ਆਪਣੀ ਆਇਡੈਂਟੀਟੀ ਤੇ ਨੰਬਰ ਛੁਪਾ ਕੇ ਦੱਸ ਸਕਦਾ ਹੈ ਵੀ ਕਿਸ ਏਰੀਆ ਦੇ ਵਿੱਚ ਨਸ਼ਾ ਵਿਕ ਰਿਹਾ ਹੈ। ਸੋ ਉਸ ਮੁਤਾਬਿਕ ਸਾਡੇ ਵੱਲੋਂ ਅੱਜ ਇਸ ਟਾਈਮ ਤੇ ਤਿੰਨ ਚਾਰ ਥਾਵਾਂ ਤੇ ਇਸ ਤਰ੍ਹਾਂ ਦਾ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਜੋ ਵੀ ਅ, ਕਾਰਵਾਈ ਹੋਏਗੀ, ਉਹ ਆਪਾਂ ਤੁਹਾਨੂੰ ਥੋੜ੍ਹੀ ਦੇਰ ਤੱਕ ਸ਼ੇਅਰ ਕਰਾਂਗੇ।
ਇਹ ਨਸ਼ੇ ਦੇ ਵਿਰੁੱਧ ਅੱਜ ਤੁਸੀਂ ਕਾਰਵਾਈ ਕਰ ਰਹੇ ਹੋ ਜਾਂ ਇੱਕ ਸਪਾ ਸੈਂਟਰ ਦੇ ਲਾ-
ਜੀ ਜੀ ਇਹ ਇੱਕ ਹਾਂ, ਮੈਂ ਉਹੀ ਦੱਸ ਰਹੀ ਸੀ ਕਿ ਇਹ ਇੱਕ ਯੁੱਧ ਨਸ਼ਾ ਵਿਰੁੱਧ ਦੀ ਵੀ ਹੈਗੀ ਹੈ ਤੇ ਸਾਡੇ ਕੋਲ ਇੱਕ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਵੀ ਸੀਗੀ ਕਿ ਕੁਝ ਹੋਰ ਥਾਵਾਂ ਤੇ ਵੀ ਗੈਰ ਕਾਨੂੰਨੀ ਅ, ਤਰੀਕੇ ਨਾਲ ਨਸ਼ਾ ਵੇਚਣ ਲਈ ਨਵੇਂ ਤਰੀਕੇ ਵੀ ਲੱਭੇ ਜਾ ਰਹੇ। ਸੋ ਉਹਦੇ ਵਿੱਚ ਸਾਡੇ ਵੱਲੋਂ ਅੱਜ ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਤੇ ਸਪਾ ਸੈਂਟਰਾਂ ਤੇ ਵੀ ਇੱਕ ਚੈਕਿੰਗ ਕਰਾਈ ਗਈ ਹੈ। ਸੋ ਉਹ ਅਜੇ ਕਾਰਵਾਈ ਚੱਲ ਰਹੀ ਹੈ। ਜਿਵੇਂ ਵੀ ਇਸ 'ਚ ਕੋਈ ਕਾਰਵਾਈ ਹੋਏਗੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ
ਮੈਮ,
ਕਿਸ ਤਰ੍ਹਾਂ ਦੇ ਤਰੀਕੇ ਨਾਲ
ਕਰਾਂਗੇ।
ਇੱਕ ਚੀਜ਼
ਨਸ਼ਾ ਵੇਚਿਆ ਜਾ ਰਿਹਾ ਜੀ, ਨਵੇਂ ਕਿਹੜੇ ਤਰੀਕੇ?
ਅਜੇ ਅਜੇ ਅਸੀਂ ਚੈੱਕ ਕਰਾ ਰਹੇ ਹਾਂ ਉਸ ਨੂੰ, ਸਾਡੇ ਵੱਲੋਂ ਇਸ ਚੈਕਿੰਗ ਕਰਾਈ ਜਾ ਰਹੀ ਹੈ। ਜਿਵੇਂ ਵੀ ਕੋਈ ਚੀਜ਼ ਸਾਹਮਣੇ ਆਏਗੀ, ਆਪਾਂ ਉਸ ਨੂੰ ਸ਼ੇਅਰ
ਸਰ, ਇੱਕ ਚੀਜ਼ ਹੋਰ ਦੇਖੀ ਗਈ, ਜਿਹੜੇ ਡਿਲੀਵਰੀ ਬॉयਜ਼ ਹੈਗੇ, ਚਾਹੇ ਜ਼ੋਮੈਟੋ ਲਾ ਲਈਏ, ਚਾਹੇ ਬਲਿੰਕਿਟ ਲਾ ਲਈਏ ਜਾਂ ਕੋਈ ਹੋਰ, ਉਹਨਾਂ ਨੇ ਵੀ ਅੱਜ ਕੱਲ੍ਹ ਇਹ ਧੰਦਾ ਜਿਹੜਾ ਅਪਣਾਇਆ ਹੋਇਆ, ਉਹ ਇਸ ਤਰੀਕੇ ਦੇ ਨਾਲ ਵੀ ਕਿਤੇ ਨਾ ਕਿਤੇ ਸਪਲਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਨੂੰ ਕਿਸ ਤਰ੍ਹਾਂ ਨਾਲ?
ਨਹੀਂ, ਤੁਹਾਡੇ ਕੋਲ ਇਨਫੋਰਮੇਸ਼ਨ ਆਈ ਹੈ, ਆਪਾਂ ਉਸ ਨੂੰ ਚੈੱਕ ਕਰਾ ਲਾਂਗੇ ਕਿ ਇਸ ਤਰ੍ਹਾਂ ਦੀ ਵੀ ਕੋਈ ਚੀਜ਼ ਹੈ ਕਿ ਨਹੀਂ ਹੈ। ਬਟ ਮੇਨ ਆਈਡੀਆ ਇਹ ਹੈ ਕਿ ਵੀ ਪਬਲਿਕ ਦੇ ਵਿੱਚ ਕੌਨਫੀਡੈਂਸ ਰਹੇ ਕਿ ਜੇ ਉਹ ਸੇਫ ਪੰਜਾਬ ਤੇ ਜਾਂ ਕਿਧਰੇ ਵੀ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਆਪਣੇ ਵੱਲੋਂ ਇਨਫੋਰਮੇਸ਼ਨ ਦੇ ਕੇ ਆਪਣਾ ਯੋਗਦਾਨ ਦੇ ਰਹੇ ਹਨ, ਤਾਂ ਉਹਦੇ ਵਿੱਚ ਵੱਲੋਂ ਉਹਦੇ ਵਿੱਚ ਸਾਡੇ ਵੱਲੋਂ ਇੱਕਦਮ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਵੇ।